ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਤੁਹਾਡੇ ਵਾਸਤੇ ਨਵੀਂ ਕੰਡੀਸ਼ਨ ਦੇ ਟਰੈਕਟਰ ਲੈ ਕੇ ਆਏ ਹਾਂ, ਤੁਸੀਂ ਨਿਗਾਹ ਮਾਰ ਸਕਦੇ ਹੋ ਬਾਈ ਸਤਨਾਮ ਕੋਲ। ਬਾਈ ਹੋਰ ਕਿਵੇਂ ਹੋ?
ਵਧੀਆ ਵਧੀਆ, ਤੁਸੀਂ ਦੱਸੋ ਬਾਈ।
ਤੇ ਬਾਈ ਸਤਨਾਮ ਕੋਲ ਚਾਰ ਟਰੈਕਟਰ ਦਿਖਾਵਾਂਗੇ ਆਪਾਂ, ਜੋ ਕਿ ਬਹੁਤ ਹੀ ਸੋਹਣੀ ਕੰਡੀਸ਼ਨ ਦੇ ਵਿੱਚ ਤੇ ਨਵੀਂ ਕੰਡੀਸ਼ਨ ਦੇ ਵਿੱਚ ਪਏ ਨੇ ਟਰੈਕਟਰ। ਤੇ ਪਹਿਲਾਂ ਆਪਾਂ ਗੱਲ ਕਰਾਂਗੇ ਇੱਧਰਲੇ swaraj 963 FE tractor ਬਾਰੇ। ਪਹਿਲਾਂ ਤੁਸੀਂ ਵੇਖ ਸਕਦੇ ਹੋ ਇੱਧਰ ਘੋੜਾ ਬੰਪਰ ਲੱਗਿਆ ਹੋਇਆ। ਕਿਸੇ ਨੂੰ ਘਰੇ ਲਿਆ ਕੇ ਆਪਣੇ ਘੋੜਾ ਬੰਪਰ ਲਵਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਬਹੁਤ ਵੀਰਾਂ ਦੀ ਰੀਝ ਹੁੰਦੀ ਹੈ ਕਿ ਆਪਣੇ ਟਰੈਕਟਰ ਤੇ ਘੋੜਾ ਬੰਪਰ ਲੱਗਿਆ ਹੋਵੇ, ਜਿਹਦੇ ਨਾਲ ਪੂਰੀ ਵਧੀਆ ਟਰੈਕਟਰ ਦੀ ਸੋਹ ਬਣ ਜਾਂਦੀ ਹੈ। ਤੇ ਬਾਈ ਇਹਦੇ ਬਾਰੇ ਦੋ ਹੁਣ ਤੁਸੀਂ ਜਾਣਕਾਰੀ।
ਇਹ ਬਾਈ 20 ਮਾਡਲ ਆ 2000, ਨਾਲ ਦੀ ਟਾਇਰ ਟੱਪਾ ਇਹਦੇ।
ਠੀਕ ਹੈ ਜੀ।
ਹਾਂਜੀ, ਬਹੁਤ ਸੋਹਣੀ ਕੰਡੀਸ਼ਨ ਦਾ, ਸਾਰਾ ਓਰੀਜਨਲ, ਨਗਦ ਕੈਸ਼ ਦਾ ਇਹ ਵੀ।
ਤੇ ਮਾਡਲ ਦੀ ਗੱਲ ਕਰ ਲਈਏ ਆਪਾਂ।
ਮਾਡਲ 2020 ਆ ਬਾਈ, ਫਸਟ ਓਨਰ ਆ।
ਆ ਮਿੱਤਰੋ, ਤੁਸੀਂ ਕਵਰ ਵਗੈਰਾ ਵੇਖ ਸਕਦੇ ਹੋ, ਬਿਲਕੁਲ ਕਵਰ ਵਗੈਰਾ ਨਾਲ ਦੇ ਪਏ ਨੇ ਬਿਲਕੁਲ, ਹਲੇ ਵੀ ਕਵਰ ਵੀ ਨਹੀਂ ਲਏ।
ਉਵੇਂ ਹੀ ਪਿਆ ਸਾਰੇ ਬਾਈ,
ਸਾਈਡ ਗੇਅਰ ਦੇ ਵਿੱਚ ਆ। ਇੱਧਰਲੇ ਪਾਸੇ ਵੀ ਨਿਗਾਹ ਮਾਰ ਸਕਦੇ ਹੋ, ਮੀਟਰ ਵਗੈਰਾ ਬਿਲਕੁਲ ਨਵੇਂ ਪਏ ਨੇ ਸਾਰਾ ਕੁਝ।
ਸਾਰੇ ਬਈ ਓਕੇ ਹੈਗਾ, ਬਹੁਤ ਸੋਹਣੀ ਕੰਡੀਸ਼ਨ ਦਾ ਬਾਈ ਇਹ।
ਠੀਕ ਹੈ ਜੀ, 2020 ਮਾਡਲ ਹੈ ਜੀ।
ਹਾਂਜੀ, ਡਿਮਾਂਡ ਇਹਦੀ 8 ਲੱਖ 6 ਲੱਖ ਤੇ 80,000 ਰੁਪਇਆ ਬਾਈ।
ਤੇ ਗੱਲ ਕਰ ਲਈ ਆਪਾਂ ਡਿਮਾਂਡ ਦੀ ਇਹਦੀ। ਠੀਕ ਹੈ ਜੀ, ਮੌਕੇ ਤੇ ਵਧੀਆ ਡਿਸਕਾਊਂਟ ਕਰ ਲਓ।
ਹਾਂ ਹਾਂ ਬਾਈ,
ਠੀਕ ਹੈ। ਤੇ ਅੱਗੇ ਬਾਈ ਕੋਲ ਇੱਧਰਲੇ ਪਾਸੇ ਇੱਕ ਹੋਰ ਟਰੈਕਟਰ ਖੜਾ ਗਾ, 911 ਟਰੈਕਟਰ।
911 ਬਾਈ,
ਕਈ ਵੀਰਾਂ ਦੀ ਰੀਝ ਹੁੰਦੀ ਹੈ ਕਿ ਆਪਣੇ ਕੋਲ 911 ਟਰੈਕਟਰ ਹੋਵੇ, 911।
ਸਾਰੇ ਓਰੀਜਨਲ ਲੁੱਕ ਚਾਹੇ ਬਾਈ।
ਠੀਕ ਹੈ ਜੀ, ਤੁਸੀਂ ਵੇਖ ਸਕਦੇ ਹੋ ਜਿਵੇਂ ਕਿ ਸਿੱਧੂ ਮੂਸੇਵਾਲੇ ਕੋਲ 911 ਟਰੈਕਟਰ ਸੀ, ਉਵੇਂ ਬਿਲਕੁਲ ਨਵੀਂ ਕੰਡੀਸ਼ਨ ਦਾ ਪਿਆ ਟਰੈਕਟਰ।
ਹਾਂਜੀ,
ਤੁਸੀਂ ਵੀ ਆਪਣੇ ਘਰ ਲਿਆ ਸਕਦੇ ਹੋ। ਟਾਇਰ ਵਗੈਰਾ ਵੇਖ ਸਕਦੇ ਹੋ, ਟਾਇਰ ਵਗੈਰਾ ਬਿਲਕੁਲ 90 95 ਪੈਸੇ ਪਏ ਨੇ।
ਸਾਰੇ 90 95 ਪੈਸੇ ਟਾਇਰ ਪਏ ਆ ਬਾਈ।
ਤੇ ਇੰਜਨ ਗੇਅਰ ਦੀ ਗੱਲ ਕਰ ਲਈ ਬਾਈ ਆਪਾਂ।
ਇੰਜਨ ਗੇਅਰ ਪੂਰਾ ਓਕੇ ਆ ਬਾਈ।
ਠੀਕ ਹੈ ਜੀ, ਤੇ ਮਾਡਲ ਕਿੰਨਾ ਜੀ ਇਹ?
ਇਹ ਮਾਡਲ 2001 ਬਾਈ।
ਠੀਕ ਹੈ ਜੀ, ਤੇ ਗੱਲ ਕਰ ਲਈਏ ਹੁਣ ਆਪਾਂ ਇਸ ਟਰੈਕਟਰ ਦੀ ਡਿਮਾਂਡ ਦੀ।
ਡਿਮਾਂਡ ਇਹਦੀ 3,25,000 ਰੁਪਇਆ ਬਾਈ।
ਠੀਕ ਹੈ ਜੀ, ਤੇ ਇਹ 'ਚੋਂ ਵੀ ਵਧੀਆ ਡਿਸਕਾਊਂਟ ਮਿਲ ਜੂ।
ਹਾਂਜੀ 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 ਬਾਈ।
ਤੇ ਅੱਗੇ ਬਾਈ ਕੋਲ ਇੱਧਰਲੇ ਪਾਸੇ ਤੁਸੀਂ ਨਿਗਾਹ ਮਾਰ ਸਕਦੇ ਹੋ, ਹਾਰ ਹਾਰ ਪਿਆ ਪਵਾਇਆ swaraj 855 tractor ਤੁਸੀਂ ਆਪਣੇ ਘਰ ਲਿਆ ਸਕਦੇ ਹੋ।
swaraj 855 ਬਾਈ।
ਤੇ ਬਾਈ ਆਪਾਂ ਹੁਣ ਗੱਲ ਕਰ ਲਈਏ ਇਹਦੇ ਟਰੈਕਟਰ ਬਾਰੇ।
ਇਹ 2022 ਮਾਡਲ ਆ ਬਈ, 3 ਸਪੀਡ ਵਾਲਾ ਆ ਗਿਆ ਇਹ।
ਠੀਕ ਹੈ ਜੀ, ਤੇ ਇਹਦੇ ਵੀ ਮਿੱਤਰੋ ਤੁਸੀਂ ਵੇਖ ਸਕਦੇ ਹੋ ਬਹੁਤ ਨਵੀਂ ਕੰਡੀਸ਼ਨ ਦਾ ਪਿਆ ਗਾ ਤੇ ਕਵਰ ਵਗੈਰਾ ਇਹਦੇ ਵੀ ਨਹੀਂ ਲਏ ਹੋਏ, ਬਿਲਕੁਲ ਨਵੀਂ ਕੰਡੀਸ਼ਨ ਦਾ ਇਹ ਪਿਆ ਗਾ ਟਰੈਕਟਰ।
ਹਾਂਜੀ,
ਤੇ ਸਾਈਡ ਗੇਅਰ ਦੇ ਵਿੱਚ ਹੈ ਤੇ ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਆ, ਪ੍ਰੈਸ਼ਰ ਸਟੀਅਰਿੰਗ ਹੈ ਨਾ ਜੀ।
ਫੁੱਲ ਟੌਪ ਮਾਡਲ ਆ ਬਾਈ ਇਹਦਾ।
ਠੀਕ ਹੈ ਜੀ, ਤੇ
ਹਾਂਜੀ, ਯਾਨੀ ਜਮਾ ਓਕੇ ਸਾਰਾ, ਉਵੇਂ ਲਿਸਕੂ ਲਿਸਕੂ ਕਰਦਾ, ਪਲੇਟ ਪਲੂਟ ਉਵੇਂ ਹੀ ਪਈ ਆ ਨਿਕਲਾ ਦੇਖੋ।
ਮਿੱਤਰੋ ਵੇਖ ਸਕਦੇ ਹੋ ਤੁਸੀਂ। ਤੇ ਗੱਲ ਕਰ ਲਈ ਡਿਮਾਂਡ ਦੀ ਇਹਦੀ ਆਪਾਂ।
ਇਹ ਡਿਮਾਂਡ ਇਹਦੀ 7,75,000 ਰੁਪਇਆ ਬਾਈ।
ਠੀਕ ਹੈ ਜੀ, ਇਹ 'ਚੋਂ ਵਧੀਆ ਮੌਕੇ ਤੇ ਮਾਨਤਾਨ।
ਹਾਂਜੀ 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 ਬਾਈ।
ਤੇ ਅੱਗੇ ਬਾਈ ਕੋਲ ਇੱਕ ਹੋਰ ਟਰੈਕਟਰ ਇੱਧਰ ਖੜਾ ਗਾ, 241 DI Massey tractor.
ਮੈਸੀ
ਬਾਈ ਇਹਦੇ ਬਾਰੇ ਦੋ ਜਾਣਕਾਰੀ।
ਇਹ ਆ ਲੂਲੂ ਪਟਨਾ ਨੂੰ ਬਹੁਤ ਵਧੀਆ ਵੀ, ਡਬਲ ਕਲੱਚ ਦੇ ਵਿੱਚ ਆ ਗਿਆ ਇਹ, 2003 ਮਾਡਲ ਆ ਬਾਈ ਇਹ।
ਠੀਕ ਹੈ ਜੀ, ਤੇ ਗੱਲ ਕਰ ਲਈ ਆਪਾਂ ਇਹਦੀ ਟਾਇਰਾਂ ਦੀ ਕੰਡੀਸ਼ਨ ਬਾਰੇ।
ਹਾਂ, ਟਾਇਰ ਹੈਗੇ ਆ ਬਾਈ 60 65 ਪੈਸੇ, ਯਾਨੀ ਸੋਹਣਾ ਟਰੈਕਟਰ ਸਾਰਾ, ਸਾਰਾ ਕਿਤੋਂ ਲੀਕ ਨਹੀਂ ਹੈਗਾ।
ਠੀਕ ਹੈ ਜੀ, ਤੇ ਠੀਕ ਹੈ ਮਿੱਤਰੋ, ਛਤਰੀ ਵੀ ਵੇਖ ਸਕਦੇ ਹੋ, ਛਤਰੀ ਵੀ ਵਧੀਆ ਕੰਡੀਸ਼ਨ ਦੀ ਪਈ ਹੈ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਪਿਆ ਹੈਗਾ। ਤੇ ਬਾਈ ਆਪਾਂ ਗੱਲ ਕਰ ਲਈਏ ਇਹਦੀ ਡਿਮਾਂਡ ਦੀ।
ਡਿਮਾਂਡ ਇਹਦੀ 2,40,000 ਰੁਪਇਆ ਬਾਈ।
ਠੀਕ ਹੈ ਜੀ,
ਡਬਲ ਕਲੱਚ ਵਾਲਾ ਇਹ, ਯਾਨੀ ਸਾਰਾ ਪੂਰਾ ਸੋਹਣਾ ਟਰੈਕਟਰ ਹੈਗਾ।
ਤੇ ਬਾਈ ਹੁਣ ਆਪਾਂ ਗੱਲ ਕਰ ਲਈਏ ਆਪਣਾ ਕੋਈ ਮੋਬਾਈਲ ਨੰਬਰ, ਜਿਹੜਾ ਕਿਸੇ ਨੂੰ ਚਾਰੇ ਟਰੈਕਟਰ ਪਸੰਦ ਆਏ ਹੋਣ ਉਹਦੇ ਵਿੱਚ ਕੋਈ ਟਰੈਕਟਰ।
ਮੋਬਾਈਲ ਨੰਬਰ ਹੈਗਾ ਬਈ ਆਪਣਾ 8695910508।
ਮਿੱਤਰੋ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੇ ਚਾਰੇ ਟਰੈਕਟਰਾਂ ਵਿੱਚੋਂ swaraj 963 FE ਤੇ ਇੱਧਰਲੇ ਪਾਸੇ 911 ਟਰੈਕਟਰ, ਤੇ swaraj 855 ਤੇ ਮੈਸੀ ਟਰੈਕਟਰ ਦੇ ਵਿੱਚੋਂ ਕੋਈ ਵੀ ਟਰੈਕਟਰ ਪਸੰਦ ਆਉਂਦਾ ਹੋਵੇ, ਉਹਦੇ ਵਾਸਤੇ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਵਧੀਆ ਰੇਟ ਤੇ ਟਰੈਕਟਰ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ।